ਜਦੋਂ ਕੀਰਤਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਪਹੁੰਚੇ ਐ, ਗੁਰਮੁਖੋ ਉਦੋਂ ਸ਼ਾਮ ਦਾ ਸਮਾਂ ਸੀ, ਸ਼ਾਮ ਦਾ ਸਮਾਂ ਸੀ। ਕੀਰਤਪੁਰ ਵਿੱਚ ਰੌਲਾ ਪੈ ਗਿਆ, ਦਿੱਲੀ ਤੋਂ ਜੈਤਾ ਆਇਆ, ਨੌਵੇਂ ਪਾਤਸ਼ਾਹ ਸੱਚੀ ਸਰਕਾਰ ਦਾ ਕੱਲਾ ਸਿਰ ਲੈ ਕੇ ਆਇਆ। ਆਪਾਂ ਪਰਿਵਾਰਾਂ ਵਾਲੇ ਬੈਠੇ ਆ, ਸਾਡੇ ਘਰ ਦਾ ਜੀ ਕਿਤੇ ਗਿਆ ਹੋਵੇ ਪਰ ਉਹ ਵਾਪਸ ਨਾ ਆਵੇ, ਕੱਲਾ ਉਹਦਾ ਸਿਰ ਹੀ ਵਾਪਸ ਆਵੇ। ਗੁਰਮੁਖੋ ਇਹ ਅਸੀਂ ਸੋਚੀਏ ਵੀ ਨਾ ਤੇ ਬੰਦਾ ਇੱਕ ਵੱਖਰੇ ਜਿਹੇ ਕਿਸਮ ਦੇ ਬੈਰਾਗ ਵਿੱਚ ਚਲੇ ਜਾਂਦਾ ਵੀ ਇਹ ਕਿਹੜੀ ਗੱਲ ਭਾਈ ਜੀ ਨੇ ਬੋਲ ਦਿੱਤੀ ਹੈ। ਕੀਰਤਪੁਰ ਸਾਹਿਬ ਤੋਂ ਇੱਕ ਸਿੱਖ ਗਿਆ ਬਾਜਾਂ ਵਾਲੇ ਸਤਿਗੁਰਾਂ ਦੇ ਚਰਨਾਂ 'ਚ। ਮਹਾਰਾਜ ਅਨੰਦਪੁਰ ਸਾਹਿਬ ਆਪਣੇ ਘਰ ਵਿੱਚ ਸਨ, ਗੁਰੂ ਕੇ ਮਹਿਲਾਂ 'ਚ। ਸ਼ਾਮ ਦਾ ਸਮਾਂ ਸੀ। ਸ਼ਾਮ ਦੇ ਸਮੇਂ ਉਸ ਗੁਰੂ ਕੇ ਸਿੱਖ ਨੇ ਆ ਕੇ ਮਹਾਰਾਜ ਨੂੰ ਕਿਹਾ, ਸਤਿਗੁਰੂ ਮਹਾਰਾਜ, ਦਿੱਲੀ ਤੋਂ ਜੈਤਾ ਕੀਰਤਪੁਰ ਸਾਹਿਬ ਪਹੁੰਚ ਗਿਆ ਤੇ ਮਹਾਰਾਜ ਆਪ ਜੀ ਦੇ ਪਿਤਾ ਦਾ ਸਿਰ ਲੈ ਕੇ ਆਇਆ ਹੈ। ਹੁਣ ਇੱਥੇ ਮਹਿਸੂਸ ਕਰਿਓ, ਤੁਸੀਂ ਵੀ ਬਾਪ ਪਿਓਵਾਂ ਵਾਲੇ ਬੈਠੇ ਜੇ। ਗੁਰਮੁਖੋ ਇਹ ਖਬਰ ਮਿਲਣੀ ਵੀ ਪਿਓ ਦਾ ਕੱਲਾ ਸਿਰ ਆਇਆ। ਇਸ ਸਮੇਂ ਨੂੰ, ਇਸ ਸਮੇਂ ਦਾ ਬੰਦਾ ਸਾਹਮਣਾ ਕਿਵੇਂ ਕਰੇਗਾ, ਇਹ Guru Gobind Singh ji ਨੂੰ ਪੁੱਛੋ।